ਅਹਿਸਾਸ ਉਸ ਵੇਲੇ ਦਾ। ਬੇਸਿਕਲੀ ਇਹ ਐਗਜ਼ੀਬਿਸ਼ਨ ਪਿਛਲੇ ਗਿਆਰਾਂ ਸਾਲ ਤੋਂ ਮੈਂ ਲਗਾਉਂਦੀ ਆ ਰਹੀ ਹਾਂ ਤੇ ਗਿਆਰਾਂ ਸਾਲ ਦੇ ਵਿੱਚ ਅਸੀਂ ਅਹਿਸਾਸ ਹੀ ਕਰਵਾਉਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਮੈਂ ਜਦੋਂ ਬਹੁਤ ਛੋਟੀ ਸੀਗੀ ਤਾਂ ਮੈਂ ਦੇਖਦੀ ਸੀ ਉਰੇ ਸੰਗਤ ਬਹੁਤ ਜ਼ਿਆਦਾ ਅ, ਮਤਲਬ ਆਉਂਦੀ ਹੈ, ਪਰ ਉਹਨੂੰ ਇਤਿਹਾਸ ਦਾ ਨਹੀਂ ਪਤਾ ਹੁੰਦਾ। ਤੇ ਮੇਰਾ ਕਿਤੇ ਨਾ ਕਿਤੇ ਇਹੀ ਜਜ਼ਬਾ ਰਿਹਾ ਕਿ ਮੈਂ ਇਤਿਹਾਸ ਇੱਕ ਪੇਂਟਿੰਗ ਦੇ ਥਰੂ ਹੀ ਸਹੀ, ਪਰ ਲੋਕਾਂ ਨੂੰ ਦੱਸ ਸਕਾਂ ਵੀ ਅਕਸਰ ਉਰੇ ਹੋਇਆ ਕੀ ਸੀਗਾ, ਕਿ ਕਿੰਨਾ ਕੁ ਠੰਡ ਸੀ, ਕਿੰਨਾ ਕੁ ਜ਼ੁਲਮ ਹੋਇਆ। ਤਾਂ ਮੇਰੇ ਕੁਝ ਪੇਂਟਿੰਗਸ ਨੂੰ ਮੈਂ ਕਲਰਸ ਦੇ ਰਾਹੀਂ ਸਹੀ ਇਹ ਅਹਿਸਾਸ ਕਰਵਾਉਣ ਦੀ ਕੋਸ਼ਿਸ਼ ਹੀ ਕਰਦੀ ਹਾਂ ਵੀ ਉਹ ਪੁਆਇੰਟ, ਉਹ ਜਗ੍ਹਾ, ਉਹ ਮਾਹੌਲ ਕਿਵੇਂ ਦਾ ਹੋਊਗਾ, ਕਿ ਅਸੀਂ ਥੋੜ੍ਹਾ ਜਿਹਾ ਤਲ- ਕਲਪਨਾ ਕਰ ਸਕਦੇ ਹਾਂ ਕਿ ਜੇ ਹੁਣ ਦਾ ਮਾਹੌਲ ਇੰਨਾ ਜ਼ਿਆਦਾ, ਉਹ ਨੀਚੇ ਨਦੀ ਦਾ ਵਗਦੇ ਹੋਏ ਉਹ ਠੰਡ ਨੂੰ ਕਿਵੇਂ ਸਹਿਆ ਹੋਊਗਾ ਛੋਟੇ ਸਾਹਿਬਜ਼ਾਦਾ ਜੀ ਨੇ। ਛੋਟੇ ਸਾਹਿਬਜ਼ਾਦਾ ਜੀ ਮਤਲਬ ਉਹਨਾਂ ਨੂੰ ਪਤਾ ਹੈ ਵੀ ਸਾਡੀ ਸ਼ਹਾਦਤ ਐਵੇਂ ਹੋਣੀ ਆ, ਠੀਕ ਹੈ, ਫਿਰ ਵੀ ਉਹ ਹੌਸਲਾ ਰੱਖ ਕੇ ਸਾਡੀ ਸਿੱਖੀ ਦਾ ਬੂਟਾ ਲਾ ਕੇ ਗਏ ਨੇ।
ਇਸ ਵਕਤ ਖਿਆਲ ਜਜ਼ਬਾਤ ਚੱਲਦੇ ਨੇ ਜਦੋਂ ਮਾਤਾ ਗੁਜਰੀ ਜੀ ਦੀ, ਛੋਟੇ ਸਾਹਿਬਜ਼ਾਦਿਆਂ ਦੀ ਉਹ ਪੇਂਟਿੰਗ ਜਿਹੜੀ ਤੁਸੀਂ ਹੱਥਾਂ ਨਾਲ ਇੱਕ ਇੱਕ ਲਾਈਨ ਜਿਹੜੀ ਤਿਆਰ ਕਰਦੇ ਹੋ?
ਸਿਰਫ ਉਹ ਖਿਆਲ ਹੀ ਨਹੀਂ ਹੁੰਦੇ, ਮੈਂ ਉਹਨੂੰ ਇੰਨਾ ਮਹਿਸੂਸ ਕਰ ਰਹੀ ਹੁੰਦੀ ਹਾਂ ਕਿ ਮੈਨੂੰ ਆਵਾਜ਼ਾਂ ਸੁਣਦੀਆਂ ਕਿ ਮੇਰੇ ਕੋਲ ਖੁਦ ਇੱਕ ਬੱਚਾ ਏ, ਉਹ ਛੱਤੀਸਗੜ੍ਹ ਤੋਂ ਆਇਆ ਹੋਇਆ, ਠੀਕ ਹੈ। ਉਹ ਇਸ ਐਗਜ਼ੀਬਿਸ਼ਨ ਤੋਂ ਇੰਨਾ ਪ੍ਰਭਾਵਿਤ ਹੋ ਕੇ ਉਹ ਉੱਥੋਂ ਦੀ ਉਰੇ ਆ ਕੇ ਕਹਿੰਦਾ ਮੈਂ ਅਹ, ਸਾਨੂੰ ਕਹਿੰਦਾ ਮੇਰੇ ਤੋਂ ਦੁਮਾਲਾ ਸਜਾਓ, ਮੈਂ ਦੁਮਾਲਾ ਬਣ ਕੇ ਘਰ ਜਾਣਾ।
ਇਸ ਵਕਤ ਸ਼ਹੀਦੀ ਸਭਾ ਫਤਿਹਗੜ੍ਹ ਸਾਹਿਬ ਮੌਜੂਦ ਹਾਂ, ਜਿੱਥੇ ਲੱਖਾਂ ਸੰਗਤਾਂ ਗੁਰਦੁਆਰਾ ShriFatehgarhSahib ਨਤਮਸਤਕ ਹੋ ਰਹੀਆਂ ਨੇ, ਲਾਸਾਨੀ ਸ਼ਹਾਦਤ ਨੂੰ ਜਿਹੜਾ ਸਜਦਾ ਕਰ ਰਹੀਆਂ ਨੇ। ਪਰ ਉੱਥੇ ਅਸੀਂ ਇੱਕ ਐਗਜ਼ੀਬਿਸ਼ਨ ਕਲਾ ਪ੍ਰਦਰਸ਼ਨੀ ਦੇ ਵਿੱਚ ਮੌਜੂਦ ਹਾਂ, ਜਿਸ ਦਾ ਨਾਮ ਹੈ ਅਹਿਸਾਸ ਉਸ ਵੇਲੇ ਦਾ। ਵੇਲਾ ਜਾਣੀ ਕਿ ਉਹ ਜਦੋਂ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਠੰਡੇ ਬੁਰਜ ਦੇ ਵਿੱਚ ਪੋਹ ਦੀਆਂ ਠੰਡੀਆਂ ਰਾਤਾਂ ਕੱਟੀਆਂ, ਜਾਂ ਫਿਰ ਕਿਸ ਤਰੀਕੇ ਦੇ ਨਾਲ ਜਾਮ ਜ਼ਾਲਮ ਹਕੂਮਤ ਦਾ ਸਾਹਮਣਾ ਕੀਤਾ, ਜਾਂ ਉਹ ਚਮਕੌਰ ਦੀ ਗੜ੍ਹੀ ਦੇ ਵਿੱਚ ਜਿੱਥੇ ਚਾਲੀ ਸਿੰਘ ਲੱਖਾਂ ਦੀ ਫੌਜ ਦੇ ਨਾਲ ਲੜਦੇ ਨੇ, ਪਰਿਵਾਰ ਵਿਛੜਦਾ, ਸਾਰੇ ਉਹ ਗੁਰੂ ਸਾਹਿਬ ਦੇ ਵਿਛੜੇ ਪਰਿਵਾਰ ਜੰਗਾਂ ਲੜੀਆਂ, ਉਸ ਵੇਲੇ ਦਾ ਅਹਿਸਾਸ ਇਸ ਕਲਾ ਪ੍ਰਦਰਸ਼ਨੀ ਦੇ ਵਿੱਚ ਸੰਗਤ ਨੂੰ ਪੇਂਟਿੰਗਸ ਦੇ ਜ਼ਰੀਏ ਕਰਵਾਉਣ ਦੀ ਜਿਹੜੀ ਕੋਸ਼ਿਸ਼ ਆ, ਉਹ ਜਿਹੜੇ ਸ਼ਗੁਨ ਆਰਟਸ ਨੇ ਉਹ ਕਰਦੇ ਨੇ। ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ। ਤੁਹਾਡੀ ਇਸ ਕਲਾ ਪ੍ਰਦਰਸ਼ਨੀ ਦਾ ਨਾਮ ਹੀ ਜਿਹੜਾ ਅਹਿਸਾਸ ਉਸ ਵੇਲੇ ਦਾ, ਕਿ ਜਦੋਂ ਗੁਰੂ ਸਾਹਿਬ ਨੇ ਵਕਤ ਬਿਤਾਇਆ, ਪਰਿਵਾਰ ਵਿਛੜ ਗਿਆ, ਚਮਕੌਰ ਦੀ ਕੱਚੀ ਗੜ੍ਹੀ 'ਚ ਜੰਗਾਂ ਹੋ ਗਈਆਂ, ਕਿ ਇੱਥੇ ਠੰਡੇ ਬੁਰਜ ਦੀਆਂ ਠੰਡੀਆਂ ਰਾਤਾਂ ਦਾ।
ਸਤਿ ਸ਼੍ਰੀ ਅਕਾਲ ਜੀ। ਅਹਿਸਾਸ ਉਸ ਵੇਲੇ ਦਾ, ਬੇਸਿਕਲੀ ਇਹ ਐਗਜ਼ੀਬਿਸ਼ਨ ਪਿਛਲੇ ਗਿਆਰਾਂ ਸਾਲ ਤੋਂ ਮੈਂ ਲਗਾਉਂਦੀ ਆ ਰਹੀ ਹਾਂ ਤੇ ਗਿਆਰਾਂ ਸਾਲ ਦੇ ਵਿੱਚ ਅਸੀਂ ਅਹਿਸਾਸ ਹੀ ਕਰਵਾਉਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਮੈਂ ਜਦੋਂ ਬਹੁਤ ਛੋਟੀ ਸੀਗੀ ਤਾਂ ਮੈਂ ਦੇਖਦੀ ਸੀ ਉਰੇ ਸੰਗਤ ਬਹੁਤ ਜ਼ਿਆਦਾ ਮਤਲਬ ਆਉਂਦੀ ਹੈ, ਪਰ ਉਹਨੂੰ ਇਤਿਹਾਸ ਦਾ ਨਹੀਂ ਪਤਾ ਹੁੰਦਾ। ਤੇ ਮੇਰਾ ਕਿਤੇ ਨਾ ਕਿਤੇ ਇਹੀ ਜਜ਼ਬਾ ਰਿਹਾ ਕਿ ਮੈਂ ਇਤਿਹਾਸ ਇੱਕ ਪੇਂਟਿੰਗ ਦੇ ਥਰੂ ਹੀ ਸਹੀ ਪਰ ਲੋਕਾਂ ਨੂੰ ਦੱਸ ਸਕਾਂ ਵੀ ਅਕਸਰ ਉਰੇ ਹੋਇਆ ਕੀ ਸੀਗਾ, ਕਿ ਕਿੰਨਾ ਕੁ ਠੰਡ ਸੀ, ਕਿੰਨਾ ਕੁ ਜ਼ੁਲਮ ਹੋਇਆ ਛੋਟੇ ਸਾਹਿਬਜ਼ਾਦਾ ਜੀ ਦਾ। ਤੇ ਮੇਰਾ ਆਪਣੀ ਪੇਂਟਿੰਗ ਦੇ ਦੌਰਾਨ ਮੈਂ ਇਹੀ ਦੱਸਣ ਦੀ ਕੋਸ਼ਿਸ਼ ਕਰਨ ਦੀ ਕਰਦੀ ਹਾਂ ਹਰ ਸਾਲ ਕਿ ਐਟਲੀਸਟ ਲੋਕ ਅਹਿਸਾਸ ਕਰਨ, ਇਹਨੂੰ ਇੱਕ ਮੇਲਾ ਨਹੀਂ, ਇੱਕ ਸਭਾ, ਸ਼ਹੀਦੀ ਸਭਾ ਨੂੰ ਲੈ ਕੇ ਅਹਿਸਾਸ ਕਰ ਸਕਣ ਕਿ ਅਸੀਂ ਉਰੇ ਕਰਨ ਕੀ ਆਏ ਹਾਂ।
ਲੋਕਾਂ ਨੂੰ ਮਹਿਸੂਸ ਕਰਵਾਉਣ ਦੀ ਕੋਸ਼ਿਸ਼ ਕਰਦੇ ਹੋ ਕਿ ਕਿਸ ਵੇਲੇ ਦੇ ਹਾਲਾਤ ਹੋਣਗੇ ਕਿ ਜ਼ਾਲਮ ਹਕੂਮਤ ਦਾ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਸਾਹਮਣਾ ਕਰਦੇ ਰਹੇ, ਪੋਹ ਦੀਆਂ ਠੰਡੀਆਂ ਰਾਤਾਂ ਠੰਡੇ ਬੁਰਜ ਦੇ ਵਿੱਚ ਕੱਟੀਆਂ, ਕਿਸ ਤਰੀਕੇ ਉਹ ਅਹਿਸਾਸ ਕਰਵਾਉਣ ਦੀ ਕੋਸ਼ਿਸ਼ ਕਰਦੇ ਹੋ?
ਹਾਂਜੀ, ਜਿਵੇਂ ਕਿ ਮੇਰੀ ਪੇਂਟਿੰਗ ਹੈ ਜਦੋਂ ਠੰਡੇ ਬੁਰਜ ਦੇ ਵਿੱਚ ਉਹ, ਕਿਉਂਕਿ ਠੰਡਾ ਬੁਰਜ ਬਹੁਤ ਜ਼ਿਆਦਾ ਫੀਟ ਉੱਪਰ ਸੀਗਾ ਤੇ ਅਸੀਂ ਬਿਲਕੁਲ ਡਾਊਨ ਡਾਊਨ ਲੈਵਲ ਤੇ ਰਹਿ ਕੇ ਸਾਨੂੰ ਇੰਨੀ ਠੰਡ ਲੱਗਦੀ ਹੈ, ਸਾਡੇ ਕੋਲ ਅਸੀਂ ਗਰਮ ਕੱਪੜੇ ਵੀ ਪਾਏ ਹੁੰਦੇ ਨੇ, ਪਰ ਜਦੋਂ ਇੰਨੇ ਉਹ ਇੰਨੀ ਫੀਟ ਉੱਪਰ, it's one hundred fifty eight feet ਉੱਪਰ ਦੀ ਗੱਲ ਕਰੀ ਜਾਵੇ ਤਾਂ ਇਹ ਬਹੁਤ ਜ਼ਿਆਦਾ ਉੱਪਰ ਸੀਗਾ ਤੇ ਉਹ ਠੰਡ ਦਾ ਮਹਿਸੂਸ ਕਰਨਾ ਅਸੀਂ ਤਾਂ ਇੱਕ ਪਰਸੈਂਟ ਨਹੀਂ ਕਰ ਸਕਦੇ।
ਹੂੰ
ਤਾਂ ਮੇਰੇ ਕੁਝ ਪੇਂਟਿੰਗਸ ਨੂੰ ਮੈਂ ਕਲਰਸ ਦੇ ਰਾਹੀਂ ਸਹੀ ਇਹ ਅਹਿਸਾਸ ਕਰਵਾਉਣ ਦੀ ਕੋਸ਼ਿਸ਼ ਹੀ ਕਰਦੀ ਹਾਂ ਵੀ ਉਹ ਪੁਆਇੰਟ, ਉਹ ਜਗ੍ਹਾ, ਉਹ ਮਾਹੌਲ ਕਿਵੇਂ ਦਾ ਹੋਊਗਾ, ਕਿ ਅਸੀਂ ਥੋੜ੍ਹਾ ਜਿਹਾ ਤਲ ਕਲਪਨਾ ਕਰ ਸਕਦੇ ਹਾਂ ਕਿ ਜੇ ਹੁਣ ਦਾ ਮਾਹੌਲ ਇੰਨਾ ਜ਼ਿਆਦਾ, ਉਹ ਨੀਚੇ ਨਦੀ ਦਾ ਵਗਦੇ ਹੋਏ ਉਹ ਠੰਡ ਨੂੰ ਕਿਵੇਂ ਸਹਿਆ ਹੋਊਗਾ ਛੋਟੇ ਸਾਹਿਬਜ਼ਾਦਾ ਜੀ ਨੇ।
ਹੂੰ ਹੂੰ ਮਨ ਦੇ ਅੰਦਰ ਜੋ ਬਲਬਲੇ ਨੇ ਇਤਿਹਾਸ ਨੂੰ ਲੈ ਕੇ ਛੋਟੇ ਹੁੰਦੇ ਜਿਹੜਾ ਮਾਪਿਆਂ ਤੋਂ ਵੱਡਿਆਂ ਤੋਂ ਸੁਣਿਆ ਹੋਊਗਾ, ਉਹ ਮਨ ਦੇ ਜਜ਼ਬਾਤ ਇਹਨਾਂ ਪੇਂਟਿੰਗਸ ਦੇ ਜ਼ਰੀਏ ਲੋਕਾਂ ਨਾਲ ਸਾਂਝੇ ਕਰਨੇ।
ਕਿਉਂਕਿ ਮੈਨੂੰ ਐਵੇਂ ਲੱਗਦਾ ਹੈ ਕਿਉਂਕਿ ਜਦੋਂ ਅਸੀਂ ਪੇਂਟਿੰਗ ਮੈਂ ਹਰ ਸਾਲ ਬਣਾਉਂਦੀ ਹਾਂ ਤਾਂ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਇਤਿਹਾਸ ਦਾ ਕੁਛ ਨਾ ਕੁਛ ਲੁਕਿਆ ਹੋਇਆ ਚੀਜ਼ ਜੋ ਮੈਂ ਅਹਿਸਾਸ ਕਰਦੀ ਹਾਂ ਮੈਂ ਪੇਂਟਿੰਗ ਰਾਹੀਂ ਲਿਆ ਸਕਾਂ। ਜਿਵੇਂ ਕਿ ਇਸ ਵਾਰ ਮੈਨੇ ਇੱਕ ਨਵਾਂ ਆਰਟ ਵਰਕ ਕ੍ਰੀਏਟ ਕੀਤਾ ਜਿਹਦੇ ਵਿੱਚ ਛੋਟੇ ਸਾਹਿਬਜ਼ਾਦਾ ਜੀ, ਮਤਲਬ ਉਹਨਾਂ ਨੂੰ ਪਤਾ ਵੀ ਸਾਡੀ ਸ਼ਹਾਦਤ ਐਵੇਂ ਹੋਣੀ ਆ, ਠੀਕ ਹੈ, ਫਿਰ ਵੀ ਉਹ ਹੌਸਲਾ ਰੱਖ ਕੇ ਸਾਡੀ ਸਿੱਖੀ ਦਾ ਬੂਟਾ ਲਾ ਕੇ ਗਏ ਨੇ।
ਹੂੰ
ਤਾਂ ਇਹ ਚੀਜ਼ਾਂ ਸਾਡੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਸਾਡੀ ਜਿਹੜੀ ਸਿੱਖੀ ਹੈ ਜਾਂ ਅਸੀਂ ਜਿਸ ਧਰਤੀ 'ਤੇ ਖੜ੍ਹੇ ਹਾਂ, ਉਹਨੂੰ ਅਹਿਸਾਸ ਤੇ ਉਹਨੂੰ ਨਤਮਸਤਕ ਕਰਨਾ ਸਾਡੇ ਲਈ ਹਰ ਰੋਜ਼ ਦਾ, ਹਰ ਪਲ ਦਾ ਇਹ ਚੀਜ਼ ਹੋਣੀ ਚਾਹੀਦੀ ਹੈ ਕਿ ਅਸੀਂ ਸ਼ੁਕਰਗੁਜ਼ਾਰ ਹੋ ਹਾਂ ਜਿਨ੍ਹਾਂ ਕਰਕੇ ਸਾਨੂੰ ਸਾਡੀ ਸਿੱਖੀ ਮਿਲੀ ਹੈ।
ਇਸ ਸ਼ਹੀਦੀ ਸਾਕੇ ਨੂੰ ਲੈ ਕੇ ਇੰਨੀਆਂ ਗੱਲਾਂ ਤੁਹਾਡੇ ਮਨ ਦੇ ਵਿੱਚ ਨੇ, ਛੋਟੇ ਹੁੰਦੇ ਮਾਪਿਆਂ ਨੇ ਇਸ ਤਰੀਕੇ ਇਸ ਅ, ਸ਼ਹੀਦਾਂ ਦੀ ਧਰਤੀ ਬਾਰੇ ਜਾਣਕਾਰੀ ਦਿੱਤੀ ਕਿ ਗੱਲਾਂ ਮਨ ਦੇ ਵਿੱਚ ਡੂੰਘਾਈ ਦੇ ਨਾਲ ਬਹਿ ਗਈਆਂ?
ਕਿਉਂਕਿ ਮਤਲਬ ਮੈਂ ਪਹਿਲਾਂ ਹੀ ਦੱਸ ਰਹੀ, ਮੈਂ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ। ਮੈਨੂੰ ਨਹੀਂ ਲੱਗਦਾ ਮੈਂ ਕੋਈ ਵੀ ਆਪਣੀ ਲਾਈਫ ਦੇ ਵਿੱਚ ਸਿੱਖ ਇਹ ਸਭਾ ਵਾਲਾ ਮੌਕਾ ਛੱਡਿਆ ਹੋਵੇ ਜਾਂ ਅਸੀਂ ਸੇਵਾ ਨਾ ਕੀਤੀ ਹੋਵੇ। ਤਾਂ ਕਿਤੇ ਨਾ ਕਿਤੇ ਸ਼ੁਰੂ ਤੋਂ ਹੀ ਮੇਰੇ ਦਾਦਾ ਜੀ, ਸਾਡੀ ਆਦਤ ਸੀ ਪੁੱਛਣ ਦਾ, ਤਾਂ ਉਹ ਸਾਨੂੰ ਦੱਸਦੇ ਹੁੰਦੇ ਸੀਗੇ ਵੀ ਉਰੇ ਇਹ ਹੋਇਆ, ਤਾਂ ਉੱਥੋਂ ਦੀ ਕਿਤੇ ਨਾ ਕਿਤੇ ਜਜ਼ਬਾ ਮੇਰੇ ਖੂਨ 'ਚ ਮੈਨੂੰ ਲੱਗਦਾ ਵੀ ਉੱਥੋਂ ਮੈਨੂੰ ਮਿਲਿਆ, ਕਿਉਂਕਿ ਅਸੀਂ ਸਾਰੇ ਗੁਰਦੁਆਰਾ ਸਾਹਿਬ ਜਾਂਦੇ ਸੀਗੇ। ਅਸੀਂ ਜਿਵੇਂ ਗੰਗੂ ਦਾ ਘਰ, ਕੋਤਵਾਲੀ ਸਾਹਿਬ, ਠੀਕ ਹੈ, ਪਰਿਵਾਰ ਵਿਛੋੜਾ ਗੁਰਦੁਆਰਾ ਸਾਹਿਬ, ਮਤਲਬ ਮੇਰੀ ਫੈਮਿਲੀ ਦੇ ਨਾਲ ਅਸੀਂ ਜਦੋਂ ਜਾਂਦੇ ਸੀ ਤੇ ਤਾਂ ਉੱਥੋਂ ਦੀ ਮੈਨੂੰ ਉਹ ਚੀਜ਼ ਦਾ ਪਤਾ ਹੋਣਾ ਸ਼ੁਰੂ ਹੋ ਗਿਆ ਸੀਗਾ।
ਹੂੰ ਹੂੰ ਮਨ ਦੇ ਵਿੱਚ ਉਸ ਅ, ਹਾਲਾਂਕਿ ਇਸ ਇਤਿਹਾਸ ਨੂੰ ਲੈ ਕੇ ਬਹੁਤ ਤੁਸੀਂ ਜਿਹੜਾ ਜੁੜੇ ਹੋਏ ਹੋ, ਮਨ ਦੇ ਵਿੱਚ ਕੀ ਉਸ ਵਕਤ ਖਿਆਲ ਜਜ਼ਬਾਤ ਚੱਲਦੇ ਨੇ ਜਦੋਂ ਮਾਤਾ ਗੁਜਰੀ ਜੀ ਦੀ, ਛੋਟੇ ਸਾਹਿਬਜ਼ਾਦਿਆਂ ਦੀ ਉਹ ਪੇਂਟਿੰਗ ਜਿਹੜੀ ਤੁਸੀਂ ਹੱਥਾਂ ਨਾਲ ਇੱਕ ਇੱਕ ਲਾਈਨ ਜਿਹੜੀ ਤਿਆਰ ਕਰਦੇ ਹੋ?
ਸਿਰਫ ਉਹ ਖਿਆਲ ਹੀ ਨਹੀਂ ਹੁੰਦੇ, ਮੈਂ ਉਹਨੂੰ ਇੰਨਾ ਮਹਿਸੂਸ ਕਰ ਰਹੀ ਹੁੰਦੀ ਹਾਂ ਕਿ ਮੈਨੂੰ ਆਵਾਜ਼ਾਂ ਸੁਣਦੀਆਂ। ਕਈ ਵਾਰ ਤਾਂ ਐਵੇਂ ਵੀ ਹੋਇਆ ਪੇਂਟਿੰਗ ਕਰਦੇ ਹੋਏ ਕਿ ਮੈਨੂੰ ਮੈਂ ਉਹ ਇੰਨਾ ਕੁ ਜ਼ਿਆਦਾ ਅਹਿਸਾਸ ਦੇ ਵਿੱਚ ਡੁੱਬ ਜਾਂਦੀ ਹਾਂ ਕਿ ਉਹ ਮੈਂ ਮਹਿਸੂਸ ਕਰਕੇ ਮੈਨੂੰ ਆਵਾਜ਼ਾਂ ਵੀ ਸੁਣਦੀਆਂ ਤੇ ਉਹ ਚੀਜ਼ ਨੂੰ ਮੈਂ ਮਹਿਸੂਸ ਕਰਨ ਦੀ ਹੁੰਦੀ ਹਾਂ। ਜਿਵੇਂ ਜਿਵੇਂ ਉਹ ਨਗਰ ਕੀਰਤਨ ਵੀ ਲੱਗਦਾ ਹੈ ਤਾਂ ਮੇਰੇ ਮਨ 'ਚ ਹੁੰਦਾ ਵੀ ਕੋਈ ਰੋਕ ਲਵੇ, ਤਾਂ ਮੇਰੇ ਅੱਖਾਂ 'ਚ ਉਹ ਸੀਨ ਆ ਰਿਹਾ ਹੁੰਦਾ।
ਹੂੰ
ਤਾਂ ਮਤਲਬ ਉਹ ਸਾਡੇ ਸਿਰਫ ਜਜ਼ਬਾ ਹੀ ਨਹੀਂ ਕਹਿ ਸਕਦੇ, ਉਹ ਖੂਨ ਖੂਨ ਦੇ ਵਿੱਚ ਮੈਨੂੰ ਲੱਗਦਾ ਵੀ ਵਸਿਆ ਹੋਇਆ ਕਿ ਅਸੀਂ ਉਹ ਪੇਂਟਿੰਗ ਕਰਦੇ ਹੋਏ ਮੈਨੂੰ ਮੈਂ ਮਹਿਸੂਸ ਕਰ ਸਕਦੀ ਹੁੰਦੀ ਹਾਂ ਵੀ ਕਿੰਨਾ ਕੁ ਮਾਹੌਲ ਹੋਊਗਾ, ਕਿਵੇਂ ਦਾ ਹੋਊ।
ਹੂੰ ਹੂੰ ਗੱਲਾਂ ਤੇ ਤੁਹਾਡੀਆਂ ਤੋਂ ਲੱਗਦਾ ਕਿ ਮਨ ਦੇ ਅੰਦਰ ਬਹੁਤ ਜਜ਼ਬਾਤ ਨੇ, ਪੇਂਟਿੰਗ ਬਣਾਉਣ ਲੱਗੇ ਕਈ ਵਾਰ ਭਾਵੁਕ ਵੀ ਹੋ ਜਾਂਦੇ ਹੋ ਕਿ ਉਹ ਪਲਾਂ ਨੂੰ ਯਾਦ ਕਰਕੇ?
ਇਹ ਅਕਸਰ ਹੋ ਜਾਂਦਾ ਹੈ, ਕਿਉਂਕਿ ਪੇਂਟਿੰਗ ਜਿਹੜਾ ਆਰਟਿਸਟ ਹੁੰਦਾ ਉਹ ਇਮੋਸ਼ਨਲੀ ਜੇ ਅਟੈਚ ਨਾ ਹੋਵੇ ਤਾਂ ਉਹਦਾ ਓਰੀਜਨਲ ਵਰਕ ਨਹੀਂ ਨਿਕਲ ਸਕਦਾ। ਤੇ ਛੋਟੇ ਸਾਹਿਬਜ਼ਾਦਾ ਜੀ ਦਾ ਹਰ ਸਾਲ ਐਨੂਅਲ ਲਾਉਣ ਦਾ ਰੀਜ਼ਨ ਹੀ ਇਹੀ ਹੈ ਕਿ ਮੈਂ ਇਸ ਚੀਜ਼ ਨਾਲ ਬਹੁਤ ਜੁੜੀ ਹੋਈ ਹਾਂ। ਤੇ ਜਿਵੇਂ ਮੈਂ ਤੁਹਾਨੂੰ ਅੱਜ ਪਰਸਨਲੀ ਇੱਕ ਐਕਸਪੀਰੀਅੰਸ ਸ਼ੇਅਰ ਕਰਾਂ ਤਾਂ ਮੈਂ ਜਦੋਂ ਮੁੰਬਈ ਦੇ ਵਿੱਚ ਰਹਿ ਰਹੀ ਸੀ ਤਾਂ ਮੈਨੂੰ ਲੱਗਦਾ ਮੈਂ ਸਭ ਤੋਂ ਜ਼ਿਆਦਾ ਠੰਡੇ ਬੁਰਜ ਨੂੰ, ਗੁਰਦੁਆਰਾ ਸਾਹਿਬ ਨੂੰ ਮਿਸ ਕੀਤਾ, ਆਪਣੇ ਘਰ ਨੂੰ ਇੰਨਾ ਮਿਸ ਨਹੀਂ ਕੀਤਾ ਹੋਊਗਾ। ਤਾਂ ਮੈਂ ਇਸ ਤਰੀਕੇ ਨਾਲ ਪੇਂਟਿੰਗਸ ਨਾਲ ਜਾਂ ਇਸ ਇਤਿਹਾਸ ਨਾਲ ਜਾਂ ਆਪਣੀ ਜਗ੍ਹਾ ਨਾਲ ਇੰਨੀ ਰੂਟਸ ਨਾਲ ਜੁੜੀ ਹੋਈ ਹਾਂ ਕਿ ਕਿਤੇ ਨਾ ਕਿਤੇ ਮੈਂ ਪੇਂਟਿੰਗ ਕਰਦੇ ਹੋਏ ਇਮੋਸ਼ਨਲੀ ਅਟੈਚ ਜ਼ਰੂਰ ਹੋ ਜਾਂਦੀ ਹਾਂ।
ਹੂੰ
ਇਹ ਅਕਸਰ ਹੋ ਜਾਂਦਾ ਮੇਰੇ ਨਾਲ।
ਮੇਰਾ ਆਖਰੀ ਸਵਾਲ ਆ, ਹਾਲਾਂਕਿ ਤੁਸੀਂ ਵੀ ਜਿਹੜਾ ਨੌਜਵਾਨ ਪੀੜ੍ਹੀ ਦੇ ਵਿੱਚੋਂ ਇੰਨਾ ਵਧੀਆ ਨੌਜਵਾਨੀ ਨੂੰ ਸੁਨੇਹਾ ਦੇ ਰਹੇ ਹੋ, ਮਨ ਦੇ ਵਿੱਚ ਖਿਆਲ ਨੇ ਕਿ ਆਖਰ ਦੇ ਵਿੱਚ ਜਿੰਨੀ ਨੌਜਵਾਨੀ ਆਉਂਦੀ ਆ ਕਿ ਮਨ ਦੇ ਵਿੱਚ ਕੀ ਮਹਿਸੂਸ ਕਰਨਾ ਚਾਹੀਦਾ ਉਰੇ ਆ ਕੇ, ਕਿਸ ਤਰੀਕੇ ਦੇ ਖਿਆਲ ਰੱਖਣੇ ਚਾਹੀਦੇ ਨੇ ਮਨ ਦੇ ਵਿੱਚ, ਕੀ ਕੁਝ ਯਾਦ ਰੱਖਣਾ ਚਾਹੀਦਾ ਕਿ ਅਸੀਂ ਇਸ ਥਾਂ ਦੇ ਉੱਪਰ ਆਏ ਹਾਂ?
ਵੈਸੇ ਤਾਂ ਮੈਨੂੰ ਇਹ ਦੱਸਦੇ ਹੋਏ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਛੋਟੇ ਛੋਟੇ ਬੱਚੇ ਆਪਣੀ ਮਾਵਾਂ ਨੂੰ ਖਿੱਚ ਕੇ ਲਿਆਉਂਦੇ ਨੇ ਨਾ ਵੀ ਆਹ ਕੌਣ ਹੈ, ਆਹ ਦੁੱਧ ਕਿਉਂ ਪਿਲਾ ਰਹੇ ਨੇ ਜਾਂ ਇਹ ਐਵੇਂ ਦਾ ਮਾਹੌਲ ਕਿਉਂ ਹੈ। ਤਾਂ ਜਦੋਂ ਮਾਵਾਂ ਜਾਂ ਉਹਨਾਂ ਦੇ ਫਾਦਰ ਉਹਨਾਂ ਨੂੰ ਆਨਸਰ ਦਿੰਦੇ ਨੇ, ਮੈਨੂੰ ਲੱਗਦਾ ਕਿਤੇ ਨਾ ਕਿਤੇ ਮੇਰਾ ਮੈਸੇਜ ਕੁਛ ਪਰਸੈਂਟ ਜਾਣਾ ਸ਼ੁਰੂ ਹੋ ਗਿਆ, ਕਿਉਂਕਿ ਨੋ ਡਾਊਟ ਜਦੋਂ ਪੇਂਟਿੰਗ ਨੂੰ ਦੇਖਦੇ ਆ ਤਾਂ ਬੱਚੇ, ਛੋਟੇ ਛੋਟੇ ਬੱਚੇ ਜਵਾਬ ਸਵਾਲ ਕਰਦੇ ਨੇ।
ਹੂੰ
ਤਾਂ ਇਹ ਚੀਜ਼ਾਂ ਦੇਖ ਕੇ ਮੈਨੂੰ ਬਹੁਤ ਵਧੀਆ ਲੱਗਿਆ। ਬਲਕਿ ਮੈਂ ਇਹ ਵੀ ਦੇਖਦੀ ਹਾਂ ਕਿ ਜਦੋਂ ਪੇਂਟਿੰਗਸ ਦਰਸ਼ਕ ਦੇਖਦੇ ਨੇ, ਲੋਕ ਦੇਖਦੇ ਨੇ, ਤਾਂ ਉਹ ਇਮੋਸ਼ਨਲ ਵੀ ਹੁੰਦੇ ਨੇ।
ਠੀਕ ਹੈ। ਤੇ ਹੌਲੀ ਹੌਲੀ ਇਹ ਚੀਜ਼ ਦਾ ਜਿਹੜਾ ਮੈਂ ਇੱਕ ਲੈ ਕੇ ਚੱਲੀ ਸੀਗੀ ਵੀ ਅਹਿਸਾਸ ਕਰਵਾਉਣਾ, ਤਾਂ ਮੈਨੂੰ ਲੱਗਦਾ ਵੀ ਕੁਝ ਪਰਸੈਂਟ ਹੀ ਸਹੀ, ਪਰ ਸੰਗਤ ਉਰੇ ਆ ਕੇ ਅਹਿਸਾਸ ਕਰਦੀ ਆ, ਹਨਾ।
ਹੂੰ ਹੂੰ
ਉਹਨਾਂ ਨੂੰ ਇਸ ਚੀਜ਼ ਦਾ ਮਾਹੌਲ ਦਾ ਬਹੁਤ ਸਾਰਾ ਮਤਲਬ ਇਫੈਕਟ ਦੇਖਣ ਨੂੰ ਮਿਲਦਾ, ਤਾਂ ਉਹਨਾਂ ਦੇ ਵਿੱਚ ਚੇਂਜਸ ਵੀ ਮੈਂ ਦੇਖਦੀ ਹਾਂ। ਬਲਕਿ ਮੇਰੇ ਕੋਲ ਖੁਦ ਇੱਕ ਬੱਚਾ ਏ, ਉਹ ਛੱਤੀਸਗੜ੍ਹ ਤੋਂ ਆਇਆ ਹੋਇਆ, ਠੀਕ ਹੈ।
ਹੂੰ
ਉਹ ਇਸ ਐਗਜ਼ੀਬਿਸ਼ਨ ਤੋਂ ਇੰਨਾ ਪ੍ਰਭਾਵਿਤ ਹੋ ਕੇ ਉਹ ਉੱਥੋਂ ਦੀ ਉਰੇ ਆ ਕੇ ਕਹਿੰਦਾ ਮੈਂ ਸਾਨੂੰ ਕਹਿੰਦਾ ਮੇਰੇ ਤੇ ਦੁਮਾਲਾ ਸਜਾਓ, ਮੈਂ ਦੁਮਾਲਾ ਬਣ ਕੇ ਘਰ ਜਾਣਾ।
ਹੂੰ
ਤਾਂ ਮਤਲਬ ਮੇਰੀ ਟੀਮ ਤੇ ਵੀ ਇੰਨਾ ਜ਼ਿਆਦਾ ਇਫੈਕਟ ਪੈ ਰਿਹਾ।
ਹੂੰ
ਤਾਂ ਮੈਂ ਮੈਂ ਕਿਸੇ ਨੂੰ ਜ਼ਬਰਦਸਤੀ ਨਹੀਂ ਕਹਿ ਰਹੀ ਵੀ ਹਾਂ ਵੀ ਆਪਣਾ ਧਰਮ ਛੱਡ ਕੇ ਸਾਡੇ ਧਰਮ 'ਚ ਆਓ, ਹਨਾ।
ਹੂੰ ਹੂੰ
ਪਰ ਹਾਂ, ਇਹ ਮਾਹੌਲ ਦੇਖ ਕੇ ਉਹਨਾਂ ਦੀ ਰਿਸਪੈਕਟ ਕਰਦੇ ਹੋਏ ਜੇ ਛੱਤੀਸਗੜ੍ਹ ਦਾ ਬੱਚਾ ਉਰੇ ਆ ਕੇ ਕਹਿ ਸਕਦਾ ਵੀ ਹਾਂ ਮੈਂ ਟਰਬਨ ਸਜਾਣੀ ਹੈ, ਤਾਂ ਸਾਡਾ ਅਸੀਂ ਤਾਂ ਫਿਰ ਸਿੱਖੀ ਦੇ ਸਿੱਖੀ ਦੇ ਬੱਚੇ ਆ, ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ, ਤਾਂ ਸਾਡੇ ਤੇ ਤਾਂ ਅਸਰ ਪੈਣਾ ਹੀ ਪੈਣਾ।
ਤੁਹਾਨੂੰ ਲੱਗਿਆ ਕਿ ਤੁਹਾਡੀ ਉਸ, ਤੁਸੀਂ ਕਿਹਾ ਕਿ ਗਿਆਰਾਂ ਸਾਲਾਂ ਦੀ ਮਿਹਨਤ ਨੂੰ ਇਸ ਤਰੀਕੇ ਬੂਰ ਪੈਣ ਲੱਗਿਆ ਕਿ ਤੁਸੀਂ ਕਿਹਾ ਕਿ ਇੱਕ ਛੱਤੀਸਗੜ੍ਹ ਦਾ ਬੱਚਾ ਵੀ ਕਹਿਣ ਲੱਗ ਗਿਆ ਕਿ ਮੈਂ ਦਸਤਾਰ ਦਮਾਲਾ ਸਜਾਉਣਾ?
ਹਾਂਜੀ, ਮਤਲਬ ਕਿਉਂਕਿ ਉਹ ਮੇਰੇ ਨਾਲ ਲਾਸਟ ਇੱਕ ਸਾਲ ਤੋਂ ਮੇਰੇ ਨਾਲ ਜੁੜਿਆ। ਜਦੋਂ ਪਿਛਲੀ ਵਾਰ ਉਹਨੇ ਮਾਹੌਲ ਦੇਖਿਆ ਤਾਂ ਇਸ ਵਾਰ ਉਹਨੇ ਆਪਣੇ ਆਪ ਹੀ ਕਹਿਤਾ ਵੀ ਹਾਂਜੀ ਮੇਰੇ ਮੈਨੂੰ ਮੇਰੀ ਦਸਤਾਰ ਸਜਾਓ, ਮੈਂ ਤਾਂ ਤੁਹਾਡੇ ਨਾਲ, ਮੈਨੂੰ ਨਾਲ ਲੈ ਕੇ ਜਾਓ। ਤਾਂ ਮਤਲਬ ਇਹ ਚੇਂਜਸ ਆਏ ਨੇ ਗਿਆਰਾਂ ਸਾਲ ਦੇ ਵਿੱਚ। ਜੇ ਮੈਂ ਸੰਗਤ ਦੀ ਗੱਲ ਕਰਾਂ, ਕਿਉਂਕਿ ਪਹਿਲੀ ਵਾਰ ਜਦੋਂ ਮੈਂ ਐਗਜ਼ੀਬਿਸ਼ਨ ਲਾਈ ਸੀਗੀ ਤਾਂ ਸੰਗਤ ਦਾ ਰਿਵਿਊ ਥੋੜ੍ਹਾ ਜਿਹਾ ਅਲੱਗ ਸੀਗਾ, ਠੀਕ ਹੈ। ਉਹ ਇਹਨਾਂ ਨੂੰ ਮਤਲਬ ਨਿਗਲੈਕਟ ਕਰਦੇ ਸੀਗੇ, ਜਿਵੇਂ ਕਿ ਮਤਲਬ ਉਹਨਾਂ ਨੂੰ ਇਹ ਲੱਗਦਾ ਹੀ ਨਹੀਂ ਸੀ ਵੀ ਇਹ ਹੱਥੀਂ ਬਣਾਈਆਂ ਹੋਈਆਂ।
ਹੂੰ
ਪਰ ਹੁਣ ਜਦੋਂ ਸੰਗਤ ਹਰ ਸਾਲ ਉਹੀ ਆਉਂਦੀ ਹੈ, ਉਹ ਕਹਿੰਦੇ ਨੇ ਵੀ ਹਾਂ ਉਹ ਵਾਲੀ ਪੇਂਟਿੰਗ ਅਸੀਂ ਦੇਖੀ ਸੀ, ਤਾਂ ਮੈਨੂੰ ਵਧੀਆ ਲੱਗਦਾ, ਮੈਨੂੰ ਐਪਰੀਸ਼ੀਏਟ ਲੱਗਦਾ, ਕਿਉਂਕਿ ਮੈਂ ਕਿਤੇ ਨਾ ਕਿਤੇ ਇੱਕ ਆਰਟਿਸਟ ਹੋਣ ਦੇ ਨਾਤੇ ਉਹਨਾਂ ਦੀ ਐਪਰੀਸ਼ੀਏਸ਼ਨ ਮੈਂ ਮੰਗਦੀ ਹਾਂ, ਤਾਂ ਮੈਨੂੰ ਇਹ ਬਹੁਤ ਵਧੀਆ ਲੱਗਦਾ।
ਬਹੁਤ ਧੰਨਵਾਦ।
Thank you so much.
ਤੇ ਇਸ ਵਕਤ ਅਸੀਂ ਅਹਿਸਾਸ ਉਸ ਵੇਲੇ ਦਾ ਕਲਾ ਪ੍ਰਦਰਸ਼ਨੀ ਦੇ ਵਿੱਚ ਮੌਜੂਦ ਹਾਂ, ਜਿੱਥੇ ਇਸ ਜਿਹੜਾ ਪ੍ਰਦਰਸ਼ਨੀ ਲਾਉਂਦੇ ਨੇ ਜਿਹੜੇ ਸ਼ਗਨ, ਉਹਨਾਂ ਦੇ ਨਾਲ ਗੱਲਬਾਤ ਕੀਤੀ। ਉਹਨਾਂ ਕਿਹਾ ਕਿ ਉਸ ਵੇਲੇ ਦਾ ਅਹਿਸਾਸ ਜਿਹੜਾ ਕਰਵਾਉਣ ਦੀ ਕੋਸ਼ਿਸ਼ ਕਰਦੇ ਨੇ ਕਿ ਜਿਸ ਤਰੀਕੇ ਉਹ ਸਾਰਾ ਜਿਹੜਾ ਜੋ ਪਰਿਵਾਰ ਵਿਛੋੜਾ, ਉਸ ਤੋਂ ਬਾਅਦ ਚਮਕੌਰ ਦੀ ਗੜੀ, ਠੰਡੇ ਬੁਰਜ ਦੀਆਂ ਰਾਤਾਂ, ਜਾਂ ਫਿਰ ਭਾਈ ਮੋਤੀ ਰਾਮ ਜੀ ਮਹਿਰਾ, ਜਿਸ ਤਰੀਕੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਨੂੰ ਜਿਹੜਾ ਉਸ ਵਕਤ ਜਿਹੜਾ ਉਹਨਾਂ ਨੇ ਦੁੱਧ ਛਕਾਇਆ ਸੀ, ਕਿ ਜਾਣੀ ਕਿ ਉਹ ਕੱਲਾ ਕੱਲਾ ਜਿਹੜਾ ਪਲ ਆ, ਉਹ ਕਹਿੰਦੇ ਕਿ ਇੱਥੇ ਆਉਂਦੀਆਂ ਲੱਖਾਂ ਸੰਗਤਾਂ ਨੂੰ ਇਸ ਕਲਾ ਪ੍ਰਦਰਸ਼ਨੀ ਦੇ ਜ਼ਰੀਏ ਮਹਿਸੂਸ ਕਰਵਾਉਣ ਦੀ ਕੋਸ਼ਿਸ਼ ਕਰਦੇ ਨੇ। ਕੈਮਰਾਮੈਨ ਗੁਰਪ੍ਰੀਤ ਦੇ ਨਾਲ ਮੈਂ ਸੁਖਮਨ ਚੀਮਾ, ਧੰਨਵਾਦ।